ਵੈਸੇ ਤਾਂ ਕਹਿਣਾ ਨਹੀਂ ਚਾਹੀਦਾ, ਸੁਹਾਣਾ ਇੰਨਾ ਬੇਕਾਰ ਹੋ ਚੁੱਕਿਆ ਨਾ, ਕਹਿੰਦੇ ਨੇ ਨਹਾਉਣ ਦੀ ਗੱਲ ਤਾਂ ਬਹੁਤ ਦੂਰ ਹੈ ਤੇ ਪੀਣ ਵਾਸਤੇ ਵੀ ਪਾਣੀ ਨਹੀਂ ਹੈ। ਸਭ ਤੋਂ ਪਹਿਲੀ ਸਮੱਸਿਆ ਪਾਣੀ ਦੀ, ਦੂਜੀ ਸਮੱਸਿਆ ਹੈ ਲਾਈਟ ਦੀ। ਤੁਸੀਂ ਉੱਪਰ ਦੇਖੋ, ਕੈਮਰਾ ਘੁਮਾ ਸਕਦੇ ਹੋ, ਪਿੱਛੇ ਦੋ ਤਿੰਨ ਵਾਰੀ ਸ਼ੋਰਟ ਸਰਕਟ ਹੋਇਆ ਹੈ। ਪਰਸੋਂ ਸਾਡੇ ਪੜੋਸੀਆਂ ਦੀ ਐਲ ਸੀ ਡੀ ਸੜੀ ਹੈ, ਤੁਸੀਂ ਦੇਖ ਸਕਦੇ ਹੋ ਮੌਕਾ ਵੀ ਜਾ ਕੇ।
ਕਹੀ ਜਾਂਦੇ ਪਾਣੀ ਆਂਦਾ, ਕੁਝ ਨਹੀਂ ਆਂਦਾ। ਉਹਨਾਂ ਨੂੰ ਕਹੋ ਦੋ ਦਿਨ ਰੁਕੋ, ਦੇਖਿਆ ਉਹਨਾਂ।
ਤਿੰਨ ਦਿਨ ਹੋ ਗਏ, ਬਿਲਕੁਲ ਲਗਾਤਾਰ ਪਾਣੀ ਨਹੀਂ ਆਇਆ। ਦੋ ਦਿਨ ਤਾਂ ਮੈਨੂੰ ਨਹਾਏ ਨੂੰ ਹੋ ਗਏ।
ਇਹ ਸਰਕਾਰ ਦੀ ਨਲਾਇਕੀ ਹੈ ਜੀ, ਜਿਹੜੀ ਮੌਜੂਦਾ ਸਰਕਾਰ ਉਹਦੀ ਬਹੁਤ ਵੱਡੀ ਨਲਾਇਕੀ ਹੈ। ਜਿਹੜੇ ਅਧਿਕਾਰੀ ਉੱਥੇ ਪ੍ਰੋਪਰ ਆਪਣੀ ਜ਼ਿੰਮੇਵਾਰੀ ਨਹੀਂ ਕਰ ਨਿਭਾ ਰਹੇ, ਉਹਨਾਂ ਦੇ ਖਿਲਾਫ ਐਕਸ਼ਨ ਕਰਨ ਔਰ ਜਿਹੜੇ ਲੋਕਾਂ ਨੂੰ ਚੰਗੀ ਸਹੂਲਤ ਮਿਲ ਸਕੇ।
ਇੱਥੇ ਬਾਜ਼ਾਰ 'ਚ ਜਦ ਕਦੀ ਚੱਕਰ ਮਾਰਨਾ, ਬਰਸਾਤਾਂ ਦਾ ਮੌਸਮ ਹੈ, ਦੇਖੋ ਕਿੰਨਾ ਪਾਣੀ ਹੁੰਦਾ, ਗੋਡੇ ਗੋਡੇ ਪਾਣੀ ਹੋ ਜਾਂਦਾ, ਇੰਨਾ ਨਾਲੀਆਂ ਦਾ ਗੰਦ ਸਾਰਾ ਇਕੱਠੇ ਵਿੱਚ ਹੋ ਜਾਂਦਾ।
ਪੀਣ ਵਾਲਾ ਪਾਣੀ ਤਾਂ ਠੀਕ ਹੈ, ਖੈਰ ਉਹ ਤਾਂ ਨਹੀਂ ਹੈ, ਮਤਲਬ ਜਾਂਦਾ ਨਹੀਂ ਨਾ ਅੱਗੇ, ਅੱਗੇ ਨਹੀਂ ਜਾਂਦਾ ਦੁਕਾਨਾਂ ਤੇ, ਇੱਥੇ ਮੋੜ ਤੱਕ ਆਏਗਾ, ਇੱਥੋਂ ਅੱਗੇ ਜਾਂਦਾ।
बाल्टियाँ इधर उधर से भर के लेकर आओ सर, कहाँ से लेकर आए पानी की इतनी दिक्कत है, रात को जगना पड़ता है, छोटे छोटे बच्चे हैं।
रात को दो दो बजे पानी भरे, बताओ कहाँ जाए लेडीज, बहुत मुश्किल है, पीने लायक पानी नहीं है घर में, आप मानोगे? अभी चल के देख लो।
On air ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਅਭਿਸ਼ੇਕ। ਅੱਜ ਅਸੀਂ ਸ- ਪਿੰਡ ਸੁਹਾਣਾ ਵਿਖੇ ਪਹੁੰਚੇ ਹਾਂ। ਕਾਰਨ ਇੱਥੇ ਜਿਹੜੇ ਲੋਕ ਨੇ ਉਹ ਕਾਫੀ ਪਰੇਸ਼ਾਨ ਨੇ, ਕਿਉਂਕਿ ਇੱਥੇ ਦਾ ਜਿਹੜਾ ਪੀਣ ਵਾਲਾ ਪਾਣੀ ਹੈ ਉਹ ਵੀ ਗੰਧਲਾ ਹੈ। ਇੱਥੇ ਹਰ ਟਾਈਮ ਜਿਹੜਾ ਹੈ ਉਹ ਪਾਣੀ ਦੀ ਕਦੇ ਨਿਕਾਸੀ ਨਹੀਂ ਹੁੰਦੀ। ਮੀਂਹ ਪੈਣਾ ਜਿਵੇਂ ਪੈਂਦਾ ਹੈ, ਇੱਥੇ ਪਾਣੀ ਨਿਕਲਣਾ ਜਿਹੜਾ ਕਾਫੀ ਮੁਸ਼ਕਿਲ ਹੋ ਜਾਂਦਾ ਹੈ। ਹਾਲਾਂਕਿ ਜੇਕਰ ਗੱਲ ਸਰਕਾਰਾਂ ਦੀ ਕਰੀਏ ਤਾਂ ਸਰਕਾਰਾਂ ਇਹ ਕਹਿੰਦੀਆਂ ਨੇ ਕਿ ਅਸੀਂ ਇੱਥੇ ਡਿਵਲਪਮੈਂਟ ਲੈ ਕੀਤੀਆਂ ਨੇ, ਇੱਥੇ ਜਿਹੜੀ ਸਮੱਸਿਆਵਾਂ ਨੇ ਲੋਕਾਂ ਦੀਆਂ ਅਸੀਂ ਉਹਨੂੰ ਹੱਲ ਕੀਤਾ ਹੈ। ਵੱਡੇ ਵੱਡੇ ਵਾਅਦੇ ਜਿਹੜੇ ਸਰਕਾਰਾਂ ਕਰਦੀਆਂ ਨੇ, ਪਰ ਆਖਰ 'ਚ ਗਰਾਊਂਡ ਲੈਵਲ ਦੇ ਉੱਤੇ ਲੋਕਾਂ ਦੇ ਉੱਤੇ ਜੋ ਵੀ ਚੀਜ਼ਾਂ ਕਹਿੰਦੇ ਨੇ ਅਸੀਂ ਇਹ ਕੰਮ ਕੀਤੇ ਨੇ, ਕਿਆ ਲੋਕਾਂ ਤੱਕ ਉਹ ਪਹੁੰਚਦੇ ਨੇ? ਇਸ ਵਕਤ ਅਸੀਂ ਅ, ਸੁਹਾਣੇ ਵਿੱਚ ਖੜੇ ਹਾਂ, ਸਾਡੇ ਅ, ਗੱਲਬਾਤ ਕਰਾਂਗੇ, ਲੋਕਾਂ ਤੋਂ ਜਾਣਾਂਗੇ ਕਿ ਆਖਿਰਕਾਰ ਜੋ ਸਰਕਾਰ ਗੱਲਾਂ ਕਰਦੀ ਹੈ, ਜੋ ਵਾਅਦੇ ਕਰਦੀ ਹੈ, ਕਹਿੰਦੀ ਹੈ ਵੀ ਅਸੀਂ ਇਹ ਕੰਮ ਕਰ ਅ, ਹੋ ਗਏ, ਹੱਲ ਹੋ ਗਏ, ਕਿ ਅਕਸਰ ਹੁੰਦੇ ਆ ਨਹੀਂ। ਗੱਲਬਾਤ ਕਰਾਂਗੇ। ਸਰਦਾਰ ਸਾਹਿਬ, ਜੋ ਸਰਕਾਰਾਂ ਕਹਿੰਦੀਆਂ ਨੇ ਵੀ ਅ, ਜੋ ਲੋਕਾਂ ਦੀ ਸਮੱਸਿਆ ਅਸੀਂ ਪੂਰੀ ਤਰ੍ਹਾਂ ਨਾਲ ਸੁਣਦੇ ਹਾਂ,
ਬਿਲਕੁਲ ਪੂਰੀਆਂ ਨਹੀਂ ਹੋ ਰਹੀਆਂ ਹੈਗੀਆਂ। ਠੀਕ ਹੈ, ਬਰਸਾਤ 'ਚ ਬਾਜ਼ਾਰ 'ਚ ਇੰਨਾ ਪਾਣੀ ਹੋ- ਇਕੱਠਾ ਹੋ ਜਾਂਦਾ, ਬਾ- ਆਦਮੀ ਨਿਕਲ ਨਹੀਂ ਸਕਦਾ ਹੈ। ਟਿਊਬਵੈੱਲ ਜਿਹੜਾ ਪਾਣੀ ਹੈ ਨਾ, ਇੱਕ ਗਲੀ ਨੂੰ ਖਾਸ ਕਰਕੇ ਰਾਤ ਨੂੰ ਬਾਰਾਂ ਇੱਕ ਦੋ ਵਜੇ ਆਉਂਦਾ, ਜੇ ਪੰਜ ਛੇ ਦਿਨ ਬਾਅਦ ਆਵੇ, ਉਹ ਵੀ ਗੰਧਲਾ ਆਉਂਦਾ ਹੈ, ਆਉਂਦਾ ਨਹੀਂ ਟਾਈਮ ਸਿਰ। ਸਾਰੇ ਲੋਕ ਬਹੁਤ ਪਰੇਸ਼ਾਨ ਹੈ। ਬਾਕੀ ਸਭ ਜਗ੍ਹਾ ਦੋ ਵਾਰੀ ਪਾਣੀ ਮਿਲਦਾ ਹੈ ਇੱਕ ਗਲੀ ਨੂੰ, ਇੱਥੇ ਇੱਕ ਵਾਰੀ ਵੀ ਨਹੀਂ ਆਉਂਦਾ ਹੈ। ਰਾਤ ਨੂੰ ਬਾਰਾਂ ਦੋ ਵਜੇ ਇੱਕ ਵਜੇ ਤੱਕ ਕਦੀ ਲਾਈਟ ਨਹੀਂ ਹੈ, ਕਦੀ ਟਿਊਬਵੈੱਲ ਖਰਾਬ ਹੈ, ਕਦੀ ਕੁਛ ਹੈ। ਬੰਦੇ ਇੰਨੇ ਹੈਰਾਨ ਹੈ, ਇੱਧਰ ਵੀ ਮਾਰ, ਇੰਨੇ ਹੈਰਾਨ ਹੈ ਕੁਛ ਨਾ ਪੁੱਛੋ। ਨਾ ਗਰਮੀ ਦਾ ਮੌਸਮ ਹੈ, ਨਾ ਕੱਪੜੇ ਧੋਣ ਵਾਸਤੇ ਪਾਣੀ, ਨਾ ਪੀਣੇ ਵਾਸਤੇ ਪਾਣੀ ਹੈ, ਨਾ ਨਹਾਉਣੇ ਵਾਸਤੇ ਪਾਣੀ ਹੈ। ਕਿਆ ਕਰੂਗਾ ਸਰਕਾਰ ਨੂੰ, ਕਿਆ ਕਰੂਗੇ?
ਭਾਜੀ, ਇੱਥੇ ਜਿਹੜੇ ਮੇਅਰ ਨੇ ਉਹ ਕਹਿੰਦੇ ਵੀ ਲੋਕਾਂ ਦੇ ਅਸੀਂ ਸਾਰੀ ਸਮੱਸਿਆਵਾਂ ਹੱਲ ਕਰ ਰਹੇ ਨੇ, ਜਿਹੜਾ ਪੀਣ ਵਾਲਾ ਪਾਣੀ ਹੈ ਉਹ ਵੀ ਸਾਫ਼ ਹੈ। ਉਹਨਾਂ ਨਾਲ ਅਸੀਂ ਗੱਲਬਾਤ ਕੀਤੀ, ਉਹ ਕਹਿੰਦੇ ਵੀ ਲੋਕਾਂ ਦੇ ਅਸੀਂ ਹਰ ਚੀਜ਼ ਹੱਲ ਕਰ ਰਹੇ ਹਾਂ, ਮਸਲੇ ਵੀ ਹੋ ਵੀ ਰਹੇ ਨੇ।
ਨਹੀਂ ਜਨਾਬ, ਇੱਕ ਇੱਕ ਹਫਤੇ ਪਾਣੀ ਉਰੇ ਨਹੀਂ ਆਉਂਦਾ ਹੈਗਾ। ਗਰਮੀ ਦੇ ਵਿੱਚ ਤਾਂ ਬਹੁਤ ਬੁਰਾ ਹਾਲ ਹੈ, ਸਾਰੀ ਰਾਤ ਜਾਗ ਜਾ ਕੇ ਨਿਕਲ ਜਾਂਦਾ ਹੈ, ਠੀਕ ਹੈ। ਲੇਕਿਨ ਆ ਕਹੀ ਜਾਂਦੇ ਪਾਣੀ ਆਉਂਦਾ, ਕੁਛ ਨਹੀਂ ਆਉਂਦਾ। ਉਹਨਾਂ ਨੂੰ ਕਹੋ ਦੋ ਦਿਨ ਰੁ- ਰੁਕੋ, ਦੇਖਿਆ ਉਰੇ ਸਾਰੀ ਰਾਤ ਇੱਕ ਬੰਦੇ ਦੀ ਡਿਊਟੀ ਲੱਗੀ ਰਹਿੰਦੀ ਕਿ ਪਾਣੀ ਅੱਜ ਆਵੇ, ਹੁਣ ਆਵੇ, ਹੁਣ ਆਵੇ। ਤੇ ਅੱਜ ਜੋ ਹੈ ਬਾਰਾਂ ਤਰੀਕ ਹੋਈ, ਤੀਹ ਤਰੀਕ ਦੇ ਬਾਅਦ ਪਾਣੀ ਨਹੀਂ ਆਇਆ ਇਸ ਮੁਹੱਲੇ ਦੇ ਵਿੱਚ ਪੂਰਾ। ਆ ਸਾਡਾ ਚੌਧਰੀ ਮੁਹੱਲਾ, ਇਸ ਗਲੀ ਦੇ ਵਿੱਚ ਤਾਂ ਬਿਲਕੁਲ ਪਾਣੀ ਨਹੀਂ ਚੜਦਾ ਜੀ।
ਪਾਣੀ ਬਿਨਾਂ ਭਾਜੀ ਕਿੰਨੀ ਕੁ ਮੁਸ਼ਕਲ ਆ ਰਹੀਆਂ ਨੇ?
ਵੀਰ, ਤਿੰਨ ਦਿਨ ਹੋ ਗਏ ਬਿਲਕੁਲ ਲਗਾਤਾਰ ਪਾਣੀ ਨਹੀਂ ਆਇਆ। ਦੋ ਦਿਨ ਤਾਂ ਮੈਨੂੰ ਨਹਾਏ ਨੂੰ ਹੋ ਗਏ ਵੀਰ। ਹੁਣ ਕਿਆ ਕਰੀਏ ਜੀ, ਗਰਮੀ ਦੇ ਵਿੱਚ ਵੀ ਮਰੇ ਨਾ, ਕਿਆ ਕਰੀਏ? ਕਿਆ ਸਰਕਾਰਾਂ ਕਿਆ ਸੁਣਦੀਆਂ? ਕੁਛ ਨਹੀਂ ਸੁਣਦੀਆਂ ਵੀਰ।
ਪਰ ਜਿਸ ਤਰ੍ਹਾਂ ਸ- ਉਰੇ ਦੀ ਸਰਕਾਰਾਂ ਦਾ ਜੇ ਆਪਾਂ ਗੱਲ ਕਰੀਏ, ਪੰਜਾਬ ਸਰਕਾਰ ਦੀ, ਉਹ ਕਹਿੰਦੇ ਅਸੀਂ ਲੋਕਾਂ ਦੇ ਮਸਲੇ ਹੱਲ ਕਰ ਰਹੇ ਹਾਂ, ਘਰ ਘਰ ਜਾ ਕੇ ਹਰ ਹਰ ਇੱਕ ਦੇ ਮਸਲੇ ਹੱਲ ਕਰ ਰਹੇ ਹਾਂ।
ਵੀਰ, ਕੋਈ ਨਹੀਂ ਆਉਂਦਾ ਇੱਥੇ ਜੀ, ਕੋਈ ਨਹੀਂ ਆਉਂਦਾ ਜੀ।
ਕੋਈ ਨਹੀਂ ਆਉਂਦਾ ਜੀ।
ਅੱਜ ਤੱਕ ਕਿਸੇ ਨੇ ਨਹੀਂ ਪੁੱਛਿਆ ਜੀ। ਵੋਟਾਂ ਦੇ ਟਾਈਮ ਤਾਂ ਹੱਥ ਜੋੜ ਜੋੜ ਕੇ ਆਉਂਦੇ ਜੀ, ਹਾਂ ਵੋਟ ਪਾ ਦਿਓ, ਵੋਟ ਪਾ ਦਿਓ, ਮੁੜ ਕੇ ਕੋਈ ਨਹੀਂ ਪੁੱਛਦਾ।
ਤੇ ਹੋਰ ਕ- ਅ, ਜੇ ਅਗਰ ਗੱਲ ਕਰੀਏ ਤਾਂ ਅ, ਸਰ ਕਹਿੰਦੇ ਵੀ ਅ, ਇਹ ਮੀਂਹ ਜਦੋਂ ਪੈਂਦਾ ਹੈ ਤਾਂ ਕ- ਅ, ਕਿੰਨੀ ਕੁ ਸਮੱਸਿਆਵਾਂ ਆਉਂਦੀਆਂ ਮੀਂਹ ਤੋਂ ਬਾਅਦ, ਇੱਥੇ ਪਾਣੀ ਕਿੰਨਾ ਖੜ ਜਾਂਦਾ ਅੱਗੇ?
ਅਰੇ ਪਾਣੀ ਦਾ ਦੱਸੋ, ਦੱਸ ਰਾਜੂ, ਇਹਨਾਂ ਨੂੰ ਦੱਸੋ।
ਪਾਣੀ ਤਾਂ ਵੀਰ ਬਹੁਤ ਖੜ੍ਹਦਾ ਸਾਰੀ ਰੋਡ 'ਤੇ, ਠੀਕ ਹੈ ਜੀ। ਪਾਣੀ ਬਗੈਰ ਤਾਂ ਬਹੁਤ ਔਖੀ ਹੈ, ਨਾਲੇ ਤਿੰਨ ਤਿੰਨ ਚਾਰ ਚਾਰ ਦਿਨ ਪਾਣੀ ਨਹੀਂ ਆਉਂਦਾ ਆਪਣੇ ਇੱਧਰ ਗਲੀ 'ਚ। ਮੈਂ ਕੀ ਪਾਣੀ ਬਗੈਰ ਬਹੁਤ ਔਖੀ ਹੈ ਵੀਰ।
ਅੱਛਾ, ਨਿਕਾਸੀ ਹੁੰਦੀ ਇਸ ਜਗ੍ਹਾ ਤੇ ਅ, ਪਾਣੀ ਦੀ?
ਨਿਕਾਸੀ ਹੋ ਜਾਂਦੀ ਵੀਰ, ਬਾਜ਼ਾਰ 'ਚ ਖੜ੍ਹਦਾ ਜ਼ਿਆਦਾਤਰ, ਆਪਣੀ ਗਲੀ ਦਾ ਫਿਰ ਵੀ ਠੀਕ ਹੈ ਹਾਲੇ। ਹਾਂ।
ਇੱਥੇ ਬਾਜ਼ਾਰ 'ਚ ਜਦ ਤੁਸੀਂ ਕਦੀ ਚੱਕਰ ਮਾਰਨਾ, ਬਰਸਾਤਾਂ ਦਾ ਮੌਸਮ ਹੈ, ਦੇਖੋ ਕਿੰਨਾ ਪਾਣੀ ਹੁੰਦਾ, ਗੋਡੇ ਗੋਡੇ ਪਾਣੀ ਹੋ ਜਾਂਦਾ, ਇੰਨਾ ਨਾਲੀਆਂ ਦਾ ਗੰਦ ਸਾਰਾ ਇਕੱਠੇ ਵਿੱਚ ਹੋ ਜਾਂਦਾ।
ਅੱਛਾ, ਇੱਕ ਸਭ ਤੋਂ ਬੜੀ ਉਰੇ ਪ੍ਰੋਬਲਮ ਹੈ ਮੋਹਾਲੀ ਦੀ, ਡੰਪਿੰਗ ਗਰਾਊਂਡ ਦਾ ਸਭ ਤੋਂ ਬੜਾ ਮੁੱਦਾ ਚੱਕਿਆ ਜਾ ਰਿਹਾ ਹੈ। ਅ, ਜ਼ਿਆਦਾ ਜਿਹੜਾ ਪੋਲਿਊਸ਼ਨ ਉਰੇ ਹੋ ਰਿਹਾ, ਹੁਣ ਕਹਿੰਦੇ ਵੀ ਉਹ ਡੰਪਿੰਗ ਗਰਾਊਂਡ ਕਾਰਨ ਨਹੀਂ ਹੋ ਰਿਹਾ। ਵੀਰੇ, ਤੁਸੀਂ ਐਜ਼ ਅ ਯੂਥ ਕਿਵੇਂ ਦੇਖਦੇ ਹੋ? ਡੰਪਿੰਗ ਗਰਾਊਂਡ ਬਿਲਕੁਲ ਨਾਲ ਹੀ ਤੁਹਾਡੇ ਬਣਿਆ ਹੋਇਆ, ਸਰਕਾਰ ਇਹ ਤੇ ਕੋਈ ਐਕਸ਼ਨ ਨਹੀਂ ਲੈ ਰਹੀ।
ਹਾਂਜੀ ਸਰ, ਇਹ ਤਾਂ ਪੱਕੀ ਗੱਲ ਹੈ, ਡੈਂਪਿੰਗ ਆਪਣੇ ਨਾਲ ਬਣਿਆ ਹੋਇਆ ਹੈ। ਆਪਾਂ ਜਦੋਂ ਵੀ ਜਾਂਦੇ ਹਾਂ ਸਮੈਲ ਵੀ ਜ਼ਿਆਦਾ ਮਾਰਦੀ ਹੈ, ਠੀਕ ਹੈ ਜੀ। ਡੰਪਿੰਗ ਵਾਲਾ ਤਾਂ ਬਹੁਤ ਬੁਰਾ ਹਾਲ ਹੈ। ਆਹ ਤਾਂ ਮੈਂ ਉੱਧਰ ਆਈ ਜਾਓ।
ਇੱਕ ਵਾਰੀ ਅ, ਜਿਹੜੇ ਇੱਥੇ ਦੇ ਵਸਨੀਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਅ, ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਨੇ ਜਦੋਂ ਅ, ਸਰਕਾਰਾਂ ਦਾ ਕਹਿੰਦੀਆਂ ਵੈਸੇ ਸਭ ਸਭ ਕੁਝ ਠੀਕ ਹੈ, ਸਭ ਕੁਝ ਓਕੇ ਆ?
ਕੁਛ ਵੀ ਠੀਕ ਨਹੀਂ ਯਾਰ। ਸਾਡਾ ਪਾਣੀ ਚਾਰ ਕੱਲ੍ਹ ਦਾ ਪਰਸੋਂ ਦਾ ਪਾਣੀ ਆਇਆ ਹੋਇਆ, ਅੱਜ ਆਇਆ ਸਿਰਫ ਇੱਕ ਦੋ ਤਿੰਨ ਦਿਨ ਪਾਣੀ ਨਹੀਂ ਆਉਂਦਾ। ਕੋਈ
ਅੱਛਾ, ਪੀਣ ਵਾਲਾ ਪਾਣੀ ਉਰੇ ਕਿਵੇਂ ਹੈ?
ਪੀਣ ਵਾਲਾ ਪਾਣੀ ਤਾਂ ਠੀਕ ਹੈ ਖੈਰ, ਉਹ ਤਾਂ ਨਹੀਂ ਹੈ, ਮਤਲਬ ਜਾਂਦਾ ਨਹੀਂ ਨਾ ਅੱਗੇ, ਅੱਗੇ ਨਹੀਂ ਜਾਂਦਾ ਦੁਕਾਨਾਂ 'ਤੇ, ਇੱਥੇ ਮੋੜ ਤੱਕ ਆਏਗਾ, ਇਸ ਤੋਂ ਅੱਗੇ ਜਾਂਦਾ ਨਹੀਂ ਕੋਈ। ਅੱਜ ਅੱਜ ਕੀ ਬਾਤ ਨਹੀਂ ਹੈ।
ਕਿਹੜੀ ਬਰਸਾਤ ਪੈਂਦੀ ਹੈ, ਸਾਰਾ ਪਾਣੀ ਬਾਜ਼ਾਰ ਵਿੱਚ। ਅਜੇ ਸਵੇਰੇ ਸੁੱਤੇ ਉੱਠੇ ਪਾਣੀ ਘਰ ਵਿੱਚ ਵੜਿਆ ਵਾ ਹੁੰਦਾ ਵਾ।
ਗੋਡੇ ਗੋਡੇ ਪਾਣੀ ਹੁੰਦਾ ਬਾਜ਼ਾਰ ਵਿੱਚ।
ਪਰ ਮੋਹਾਲੀ ਮੋਹਾਲੀ ਸਰਕਾਰ ਨੇ ਗੱਲ ਕਹੀ ਵੀ ਅਸੀਂ ਪਾਣੀ ਦੀ ਨਿਕਾਸੀ ਦੇ ਲਈ ਕਰੋੜਾਂ ਰੁਪਏ ਖਰਚ ਚੁੱਕੇ ਹਾਂ, ਵੀ ਉਹ ਹੁਣ ਪ੍ਰੋਬਲਮ ਰਹੀ ਨਹੀਂ।
ਗਏ ਕਿੱਥੇ ਪੈਸੇ, ਗਏ ਕਿੱਥੇ? ਕਿੱਥੇ? ਇੱਥੇ ਤਾਂ ਦੇਖ ਲਓ, ਕਿਸੇ ਟਾਈਮ ਵੀ ਬਾਰਿਸ਼ ਹੋਏਗੀ ਨਾ, ਇੰਨੇ ਇੰਨਾ ਪਾਣੀ ਹੁੰਦਾ ਗੋਡੇ ਗੋਡੇ ਇੱਥੇ।
ਕੋਈ ਨਾਲੀ ਦੀ ਕੋਈ ਗੌਰ ਨਹੀਂ ਹੈਗੀ, ਕਬਾੜ ਪੂਰਾ ਨਾਲੀਆਂ ਦੇ ਵਿੱਚ, ਪਾਣੀ ਪੂਰਾ ਚੱਲਦਾ, ਠੀਕ ਹੈ।
ਨਾਲੀਆਂ ਨਹੀਂ ਬਣੀਆਂ ਕੋਈ।
ਤਾਂ ਸਾਡੇ ਨਾਲ ਮਾ- ਮਾਤਾ ਜੀ ਵੀ ਮੌਜੂਦ ਨੇ, ਗੱਲਬਾਤ। ਮਾਤਾ ਜੀ, ਕਿਵੇਂ ਦੇਖਦੇ ਹੋ ਜਿਹੜੇ ਇਹ ਕਿੰਨੀਆਂ ਕੁ ਪਰੇਸ਼ਾਨੀਆਂ ਕਿੰਨੇ ਕੁ ਆ ਰਹੀਆਂ ਨੇ ਇਸ ਵਕਤ?
ਬਥੇਰੀਆਂ ਬੁੱਗੇ ਪਰੇਸ਼ਾਨੀਆਂ, ਪਾਣੀ ਨਾ ਆਵੇ, ਨਾਲੀਆਂ ਗੰਦੀਆਂ, ਉਹ ਮਾਰ ਕੇ ਕੁਛ ਵੀ ਨਹੀਂ ਕਿਆ ਕਰ ਸਕਦੇ ਉਰੇ। ਹੁਣ ਸਰਕਾਰ ਨੇ ਵੋਟਾਂ ਲੈ ਲਈਆਂ, ਕਿਆ ਕਰਿਆ? ਕੁਛ ਨਹੀਂ ਕਰਿਆ ਇਹਨੇ।
ਤਾਂ ਹੋਰ ਵੀ ਗੱਲਬਾਤ ਕਰਾਂਗੇ। ਉਹ ਕਹਿੰਦੇ ਵੀ ਵੋਟਾਂ ਦਾ ਆ ਕੇ ਲੈ ਲੈਂਦੇ ਨੇ, ਵੋਟਾਂ ਮੰਗਣ ਜ਼ਰੂਰ ਆਉਂਦੇ ਨੇ, ਪਰ ਆਖਰ 'ਚ ਕੀ ਹੁੰਦਾ, ਵੋਟਾਂ ਮੰਗਣ ਤੋਂ ਬਾਅਦ ਇੱਥੇ ਕੋਈ ਦਿਖਦਾ ਤੱਕ ਨਹੀਂ ਹੈਗਾ। ਅ, ਸਾਡੇ ਨਾਲ ਮਹਿਲਾਵਾਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਕਹਿੰਦੇ ਵੀ ਵੋਟਾਂ ਲੈਣ ਤਾਂ ਆ ਜਾਂਦੇ ਨੇ, ਪਰ ਕਹਿੰਦੇ ਵੀ ਆਖਰ 'ਚ ਜਦੋਂ ਪ੍ਰੋਬਲਮ ਹੁੰਦੀ ਫਿਰ ਕੋਈ ਆਉਂਦਾ ਨਹੀਂ।
ਹਾਂਜੀ, ਪਾਣੀ ਲੈ ਪਾਣੀ ਨੂੰ ਨਹੀਂ ਆ ਰਹੇ, ਪਾਣੀ ਨਾ ਰਾਤ ਨੂੰ ਆਉਂਦਾ ਨਾ ਦਿਨ ਚ ਆਉਂਦਾ। ਚਾਰ
ਮਹਿਲਾਵਾਂ ਨੂੰ ਕਿੰਨੀਆਂ ਕੁ ਦਿੱਕਤਾਂ ਆ ਰਹੀਆਂ ਪਾਣੀ ਤੋਂ ਬਿਨਾਂ?
ਬਹੁਤ ਜ਼ਿਆਦੇ।
बहुत दिक्कत आ रही है क्योंकि हर बाल्टियाँ इधर उधर से भर के लेकर आओ सर, कहाँ से लेके आए पानी की इतनी दिक्कत है, रात को जगना पड़ता है, छोटे छोटे बच्चे हैं सर, फिर पानी की तो हर किसी को ज़रूरत होती है ना पानी।
ਕਿਤਨੇ ਦਿਨ ਸੇ ਪਾਣੀ ਨਹੀਂ ਆ ਰਿਹਾ?
सर चार पाँच दिन हो गए।
ਚਾਰ ਦਿਨ ਤੋਂ ਪਾਣੀ ਨਹੀਂ ਆ ਰਿਹਾ, ਫਿਰ ਘਰ ਦਾ ਹੀਲਾ ਕਿਵੇਂ ਚੱਲ ਰਿਹਾ ਜੀ?
ਬਸ ਇੱਕ ਦੂਜੇ ਨਲਕੇ ਤੇ ਬਾਲਟੀ ਲਿਆਣੀ ਪੈਂਦੀ ਜੀ, ਬੜੀ ਦਿੱਕਤ ਹੈ, ਗੋਡਿਆਂ ਦੀ ਦਿੱਕਤ ਹੈ, तो पानी तो लियाने पड़ेगा जब नहीं होगा घर में, नहाना भी है।
ਅੱਛਾ, ਇੱਕ ਇੱਕ ਪਿਛਲੇ ਸਾਲ ਇੱਥੇ ਵੀ ਖਬਰ ਚੱਲੀ, ਕਹਿੰਦੇ ਇੱਥੇ ਪਾਣੀ ਦਾ ਪੀਣ ਵਾਲਾ ਹੈ ਉਹ ਕਾਫੀ ਗੰਧਲਾ ਹੈ।
हाँ, ਗੰਦਲਾ। ਹਾਂਜੀ,
ਉਹ ਉਹ ਉਹਦਾ ਕਾਰਨ ਕੀ ਹੈ? ਉਹਦਾ ਹੱਲ ਹੁੱਲ ਹੁੰਦੇ ਨੇ? ਕਿਉਂਕਿ ਮਿਊਨਿਸਪਲ ਕਾਰਪੋਰੇਸ਼ਨ ਵਾਲੇ ਕਹਿ ਰਹੇ, ਕਹਿੰਦੇ ਉਹ ਹੱਲ ਅਸੀਂ ਕਰਤਾ ਪਰਮਨੈਂਟ, ਕਹਿੰਦੇ ਹੁਣ ਗੰਦਾ ਨਹੀਂ ਆਉਂਦਾ ਪਾਣੀ।
ਨਹੀਂ, ਕੋਈ ਹੱਲ ਨਹੀਂ ਕਰਿਆ ਉਹਨਾਂ ਨੇ। ਅਸੀਂ ਕਈ ਵਾਰੀ ਧਰਨੇ ਲਗਾ ਚੁੱਕੀਆਂ ਉਹਨਾਂ ਦੇ ਉੱਥੇ ਜਾ ਜਾ ਕੇ, ਉਹਨਾਂ ਨੇ ਕੋਈ ਸੁਣਾਈ ਨਹੀਂ ਕਰੀ ਸਾਡੀ।
ਅੱਛਾ, ਹੋਰ ਇੱਥੇ ਕਿਹੜੀ ਕਿਹੜੀ ਸਮੱਸਿਆਵਾਂ ਨੇ ਮੋਹਾਲੀ ਦੇ ਵਿੱਚ ਜ਼ਿਆਦਾ ਆਪਾਂ ਦੇਖਦੇ ਹਾਂ? ਆਹ ਮਹੱਲੇ ਛੱਡ।
ਸੀਵਰਾਂ ਨਾਲੀਆਂ ਦੀ ਸਭ ਸਮੱਸਿਆ ਹੀ ਹੈ ਜੀ, ਨਾਲੀਆਂ ਵੀ ਗੰਦੀਆਂ ਇੱਥੇ, ਬਿਲਕੁਲ ਕੁਛ ਨਹੀਂ ਇੱਥੇ ਕਰਿਆ ਵਾ।
ਜਦੋਂ ਜਦੋਂ ਮੀਂਹ ਪੈਂਦਾ ਹੈ, ਤਾਂ ਫੇਰ ਉਹਦੇ ਹਾਲਾਤ ਕਿਵੇਂ ਹੁੰਦੇ ਨੇ ਮੋਹਾਲੀ 'ਚ?
ਬਹੁਤ ਪਾਣੀ ਪਾਣੀ ਹੁੰਦਾ, ਬਹੁਤ ਪਾਣੀ ਹੁੰਦਾ ਇੱਥੇ,
ਅੱਛਾ,
ਬਾਜ਼ਾਰ।
ਨਿਕਲ ਨਹੀਂ ਸਕਦਾ ਬੰਦਾ, ਬਹੁਤ ਮੁਸ਼ਕਿਲ ਹੋ ਜਾਂਦਾ।
ਨਿਕਲਣਾ ਮੁਸ਼ਕਿਲ ਹੋ ਜਾਂਦਾ। ਪਰ ਅ, ਅੱਜ ਜਿਵੇਂ ਅਸੀਂ ਅ, ਗੱਲਬਾਤ ਵੀ ਕੀਤੀ, ਉਹ ਕਹਿੰਦੇ ਉਹ ਮੇਅਰ ਦੇ ਨਾਲ, ਉਹ ਕਹਿੰਦੇ ਵੀ ਸਭ ਕੁਝ ਵੀ ਡਰੇਨੇਜ ਦੇ ਸਿਸਟਮ ਵੀ ਚਾਲੂ ਹੋ ਚੁੱਕੇ ਨੇ। ਕਹਿੰਦੇ ਜੇ ਮੀਂਹ ਕਹਿੰਦੇ ਜੇ ਮੀਂਹ ਪਿਆ ਨਾ, ਕਹਿੰਦੇ ਇਸ ਵਾਰ ਮੀਂਹ, ਅ, ਪਾਣੀ ਨਹੀਂ ਰੁਕੂਗਾ।
ਅੱਜ ਨਹੀਂ, ਸਫਾਈ ਤਾਂ ਕਰ ਗਏ ਪਹਿਲੇ।
जब भी गर्मी आती है पानी इस तरह ही चला जाता है, कभी एक हफ्ता कभी दस दिन, इधर उधर से बाल्टियाँ लेके जाना पड़ता है। तो सर ये पानी की कब ये बंद हो गई है? बस ये चाहते हैं पानी आए, बस टाइम से आए, रात को जगना पड़ता है पूरी पूरी रात छोटे
शॉप पे जाएं, रात को दो दो बजे पानी भरे, बताओ कहाँ जाए लेडीज? बहुत मुश्किल है, पीने लायक पानी नहीं है घर में, आप मानोगे? अभी चल के देख लो।
यहाँ से खेड़े से भर के लेके गए हैं सर, बच्चों को तो स्कूल भेजना है ना, पर यही चाहते हैं बस पानी आए, टाइम से आए।
ਤਾਂ ਇਹ ਮੋਹਾਲੀ ਦੀਆਂ ਤਸਵੀਰਾਂ ਤਸਵੀਰਾਂ ਨੇ, ਮੋਹਾਲੀ ਦੇ ਵਿੱਚ ਸੋਹਾਣਾ ਪੈਂਦਾ ਜਿੱਥੇ ਲੋਕ ਕਾਫੀ ਪਰੇਸ਼ਾਨ ਨੇ। ਹਾਲਾਂਕਿ ਇਹਨੂੰ ਡਿਵੈਲਪਮੈਂਟ ਸਿਟੀ ਵੀ ਕਹਿੰਦਾ, ਸਮਾਰਟ ਸਿਟੀ ਵੀ ਕਹਿੰਦੇ ਨੇ, ਪਰ ਇਸੇ ਸਮਾਰਟ ਸਿਟੀ ਦੇ ਵਿੱਚ ਪਾਣੀ ਦੀ ਦਿੱਕਤ ਸਭ ਤੋਂ ਜ਼ਿਆਦਾ ਆ ਰਹੀ ਹੈ। ਲੋਕਾਂ ਦੇ ਘਰਾਂ 'ਚ ਪਿਛਲੇ ਚਾਰ ਤੋਂ ਪੰਜ ਦਿਨਾਂ ਵਿੱਚ ਪਾਣੀ ਨਹੀਂ ਆ ਰਿਹਾ, ਲੋਕ ਜਿਹੜੇ ਨੇ ਕਾਫੀ ਪਰੇਸ਼ਾਨ ਵੀ ਨੇ। ਹਾਲਾਂਕਿ ਇਸ ਮੁੱਦੇ ਉੱਤੇ ਜਿਹੜੇ ਮੋਹਾਲੀ ਦੇ ਮੇਅਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕੁਝ ਕਹਿੰਦੇ ਨੇ ਉਹ ਵੀ ਸੁਣਦੇ ਹਾਂ। ਬਾਰਿਸ਼ ਪੈ ਰਹੀਆਂ ਨੇ ਪਰ ਇੱਥੇ ਨਿਕਾਸੀ ਨਹੀਂ ਹੋ ਰਹੀ, ਲੋਕ ਬਿਮਾਰੀਆਂ ਨਾਲ ਜੂਝ ਰਹੇ ਨੇ। ਚਾਹੇ ਆਪਾਂ ਸੋਹਾਣਾ ਦੀ ਗੱਲ ਕਰੀਏ, ਇਹ ਤਾਂ ਕਿਆ ਕਾਰਨ ਹੈ ਇਸ ਦੇ ਵਿੱਚ? ਪਹਿਲਾਂ
ਐਕਚੁਅਲੀ ਗੱਲ ਇਹ ਆ ਵੀ ਜਿਹੜਾ ਬਾਰਿਸ਼ ਦਾ ਜਦੋਂ ਸਮਾਂ ਆਉਂਦਾ, ਜਿਹੜੀ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਬਣਦੀ ਆ, ਉਹ ਜਿਵੇਂ ਰੋਡ ਗਲੀਆਂ ਵਗੈਰਾ ਹੁੰਦੀਆਂ, ਡਰੇਨ ਸਿਸਟਮ ਹੁੰਦਾ, ਉਹ ਸਾਫ਼ ਕਰਨਾ ਹੁੰਦਾ, ਅਤੇ ਉਹ ਜਿਹੜਾ ਹੈਗਾ ਅਸੀਂ ਪ੍ਰੋਪਰ ਟਾਈਮਲੀ ਸ਼ੁਰੂ ਕਰਤਾ ਸੀਗਾ ਅਤੇ ਉਹ ਜਿਹੜਾ ਸਾਫ਼ ਸਫਾਈ ਕਾਫੀ ਹੱਦ ਤੱਕ ਹੋ ਚੁੱਕੀ ਆ। ਕਿਤੇ ਇੱਕ ਅੱਧੀ ਜਗ੍ਹਾ ਰਹਿ ਗਈ ਹੋਣੀ ਆ, ਉਹ ਲੱਗੇ ਹੋਏ ਨੇ, ਉਹ ਹੋ ਜਾਏਗੀ। ਔਰ ਮੈਂ ਸਮਝਦਾ ਕਿ ਜਿਵੇਂ ਸਾਨੂੰ ਮੋਹਾਲੀ ਦੇ ਵਿੱਚ ਕਈ ਜਗ੍ਹਾ 'ਤੇ ਸਮੱਸਿਆ ਆਉਂਦੀ ਸੀਗੀ, ਪਾਣੀ ਇਕੱਠਾ ਹੋ ਜਾਂਦਾ ਸੀਗਾ, ਅਸੀਂ ਉਹ ਪਹਿਲਾਂ ਹੀ ਮਤਲਬ ਜਿਹੜੇ ਪੰਪ ਸੀਗੇ ਅਸੀਂ ਮਤਲਬ ਰੈਂਟ 'ਤੇ ਹਾਇਰ ਕਰ ਲਏ ਸੀਗੇ ਅਤੇ ਉਹ ਉਸ ਜਗ੍ਹਾ 'ਤੇ ਅਸੀਂ ਆਲਰੇਡੀ ਪੰਪ ਪਹਿਲਾਂ ਹੀ ਇੰਸਟਾਲ ਕਰ ਚੁੱਕੇ ਹਾਂ। ਛੇ ਜਗ੍ਹਾ 'ਤੇ ਅਸੀਂ ਜਿਹੜੇ ਪੁਆਇੰਟ ਨੋਟ ਕੀਤੇ ਆ, ਛੇ ਜਗ੍ਹਾ ਹੈਗੀਆਂ ਨੇ ਜਿੱਥੇ ਪੰਪ ਅਸੀਂ ਖੜ੍ਹੇ ਕੀਤੇ ਆ ਪੱਕੇ, ਔਰ ਚਾਰ ਪੰਪ ਅਸੀਂ ਸਟੈਂਡ ਬਾਏ ਰੱਖੇ ਆ, ਜੇ ਬਾਈ ਚਾਂਸ ਕਿਤੇ ਕੋਈ ਖਰਾਬ ਹੋ ਜਾਂਦਾ ਤਾਂ ਅਸੀਂ ਉਹ ਉਹਨੂੰ ਯੂਜ਼ ਕਰਾਂਗੇ। ਔਰ ਮੈਂ ਸਮਝਦਾ ਕਿ ਅਸੀਂ ਜਿਹੜੀ ਪਿਛਲੇ ਬਰਸਾਤਾਂ ਦੇ ਵਿੱਚ ਮੁਸ਼ਕਿਲ ਆਈ ਸੀਗੀ, ਇਹਨਾਂ ਬਰਸਾਤਾਂ ਦੇ ਵਿੱਚ ਉਹ ਮੁਸ਼ਕਿਲ ਨਹੀਂ ਆਊਗੀ ਔਰ ਅਸੀਂ ਜਿਹੜਾ ਹੈਗਾ ਪ੍ਰਬੰਧ ਪੂਰਾ ਕੀਤਾ ਹੋਇਆ। ਐਕਚੁਅਲੀ ਕੀ ਹੈਗਾ, ਜਿਹੜੀ ਨਾ ਪਾਈਪ ਲਾਈਨ ਹੁੰਦੀ ਆ, ਜਦੋਂ ਨਾ ਇੱਕ ਵਾਰੀ ਡਰਾਈ ਹੋ ਜਾਂਦੀ ਆ ਪਾਈਪ, ਉਹਨੂੰ ਦੁਬਾਰਾ ਪਾਣੀ ਆਪਾਂ ਸ਼ੁਰੂ ਕਰਦੇ ਹਾਂ, ਜਿਹੜੀ ਉਹ ਇਹਦੇ ਵਿੱਚ ਜੰਗ ਲੱਗੀ ਹੁੰਦੀ ਆ ਉਹ ਨਾਲ ਚੱਕ ਲੈਂਦਾ ਪਾਣੀ, ਉਸ ਕਰਕੇ ਦਿੱਕਤ ਆਉਂਦੀ ਆ। ਬਾਕੀ ਅਸੀਂ ਜੇ ਕੋਈ ਇਸ ਤਰ੍ਹਾਂ ਦੀ ਕੰਪਲੇਂਟ ਸਾਡੇ ਕੋਲ ਆਊਗੀ, ਅਸੀਂ ਉਹਦਾ ਸੈਂਪਲ ਭਰਵਾ ਲਾਂਗੇ, ਚੈੱਕ ਕਰਵਾਵਾਂਗੇ ਔਰ ਇਹੋ ਜਿਹੀ ਅਸੀਂ ਬਿਲਕੁਲ ਕੋਈ ਗਲਤੀ ਨਹੀਂ ਕਰਾਂਗੇ, ਨਾ ਹੋਣ ਦੇਵਾਂਗੇ ਕਿ ਕੱਲ੍ਹ ਨੂੰ ਕੋਈ ਕਿਸੇ ਦਾ ਮਤਲਬ ਹੈਲਥ ਦਾ ਕੋਈ ਸਿਹਤ ਦਾ ਨੁਕਸਾਨ ਹੋਵੇ ਤਾਂ ਉਹ ਸਾਡੀ ਜ਼ਿੰਮੇਵਾਰੀ ਬਣਦੀ ਆ। ਅਸੀਂ ਜਿਹੜਾ ਪਾਣੀ ਦੀ ਸਪਲਾਈ ਆ ਉਹ ਬਿਲਕੁਲ ਸਾਫ਼ ਸੁਥਰਾ ਪਾਣੀ ਦੇਵਾਂਗੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਇਹ ਸਰਕਾਰ ਦੀ ਨਲਾਇਕੀ ਆ ਜੀ, ਜਿਹੜੀ ਮੌਜੂਦਾ ਸਰਕਾਰ ਉਹਦੀ ਬਹੁਤ ਵੱਡੀ ਨਲਾਇਕੀ ਆ। ਔਰ ਮੈਂ ਸਮਝਦਾ ਜੇਕਰ ਸਰਕਾਰ ਚਾਹਵੇ ਤਾਂ ਉਹਨੂੰ ਨਾਲ ਦੀ ਨਾਲ ਹੀ ਜਿਹੜੇ ਉੱਥੇ ਮੰਤਰੀ ਸਾਹਿਬ ਹੈਗੇ ਨੇ ਜਾਂ ਜੋ ਉੱਥੋਂ ਦੇ ਐਮ ਐਲ ਏ ਸਾਹਿਬ ਹੈਗੇ ਨੇ, ਉਹਨਾਂ ਨੂੰ ਚਾਹੀਦਾ ਵੀ ਇਮੀਡੀਏਟ ਐਕਸ਼ਨ ਲੈਣ, ਜਿਹੜੇ ਅਧਿਕਾਰੀ ਉੱਥੇ ਪ੍ਰੋਪਰ ਆਪਣੀ ਜ਼ਿੰਮੇਵਾਰੀ ਨਹੀਂ ਕਰ ਨਿਭਾ ਰਹੇ ਉਹਨਾਂ ਦੇ ਖਿਲਾਫ ਐਕਸ਼ਨ ਕਰਨ ਔਰ ਜਿਹੜੇ ਲੋਕਾਂ ਨੂੰ ਚੰਗੀ ਸਹੂਲਤ ਮਿਲ ਸਕੇ।
ਵੈਸੇ ਤਾਂ ਕਹਿਣਾ ਨਹੀਂ ਚਾਹੀਦਾ, ਸੁਹਾਣਾ ਇੰਨਾ ਬੇਕਾਰ ਹੋ ਚੁੱਕਿਆ ਨਾ, ਕਹਿੰਦੇ ਨੇ ਨਹਾਉਣ ਦੀ ਗੱਲ ਤਾਂ ਬਹੁਤ ਦੂਰ ਹੈ ਤੇ ਪੀਣ ਵਾਸਤੇ ਵੀ ਪਾਣੀ ਨਹੀਂ ਹੈ। ਇੱਕ ਦਿਨ ਅਗਰ ਪਾਣੀ ਚਲਾ ਜਾਵੇ ਨਾ, ਹਫਤਾ ਹਫਤਾ ਤੇ ਪਾਣੀ ਨਹੀਂ ਆਉਂਦਾ। ਨਿੱਕੇ ਨਿੱਕੇ ਬੱਚੇ ਬੋਤਲਾਂ ਲੈ ਕੇ ਗੁਰਦੁਆਰੇ ਤੋਂ ਪੀਣ ਵਾਸਤੇ ਪਾਣੀ ਦੀ ਵੀ ਸਮੱਸਿਆ ਹੁੰਦੀ ਸੀ, ਗੁਰਦੁਆਰੇ ਤੋਂ ਪਾਣੀ ਦੀ ਲੈ ਕੇ ਆਉਂਦੇ ਹਾਂ। ਇੱਥੇ ਬਜ਼ੁਰਗ ਖੜੇ ਨੇ, ਕੋਈ ਟਾਈਮ ਟੇਬਲ ਨਹੀਂ ਉਹਨਾਂ ਦਾ ਪਾਣੀ ਛੱਡਣ ਦਾ, ਕਦੇ ਬਾਰਾਂ ਵਜੇ ਛੱਡਦੇ ਆ, ਕਦੇ ਗਿਆਰਾਂ ਵਜੇ ਛੱਡਦੇ ਆ, ਆਪਣੀ ਮਰਜ਼ੀ ਨਾਲ ਪਾ- ਪਾਣੀ ਛੱਡਦੇ ਆ। ਅਗਰ ਕਹਿੰਦੇ ਕਿ ਟਾਈਮ ਦੱਸੋ ਜੀ, ਹਾਂਜੀ ਇੱਕ ਪਾਸੇ ਛੱਡਤਾ ਜੀ, ਦੂਜੇ ਪਾਸੇ ਛੱਡਤਾ ਜੀ, ਤੀਜੇ ਪਾਸੇ ਛੱਡਤਾ ਜੀ। ਜਦੋਂ ਫੋਨ ਕਰੋ ਜੀ ਆਪਰੇਟਰ ਨੂੰ, ਫੋਨ ਚੱਕਿਆ ਜੀ, ਹਾਂਜੀ ਮੈਡਮ ਜੀ ਪਾਣੀ ਛੱਡਿਆ, ਤੁਸੀਂ ਵੇਟ ਕਰੋ, ਤੁਹਾਡੇ ਵਾਲੇ ਪਾਸੇ ਆ ਰਿਹਾ ਜੀ। ਬੰਦਾ ਕਿੰਨੀ ਦੇਰ ਵੇਟ ਕਰੇ?
ਕੰਮਕਾਰ ਵਾਲੇ ਨੇ, ਦਿਹਾੜੀਦਾਰ ਨੇ, ਜਿਨ੍ਹਾਂ ਨੇ ਅਗਰ ਬਾਰਾਂ ਵਜੇ ਤੱਕ ਮੈਂ ਜਾਗਾਂਗੀ, ਸਵੇਰੇ ਮੈਂ ਦਿਹਾੜੀ ਤੇ ਕਿਵੇਂ ਜਾਊਂਗੀ, ਕੰਮ ਕਿਵੇਂ ਕਰੂੰਗੀ? ਸਭ ਤੋਂ ਪਹਿਲੀ ਸਮੱਸਿਆ ਪਾਣੀ ਦੀ। ਦੂਜੀ ਸਮੱਸਿਆ ਹੈ ਲਾਈਟ ਦੀ। ਤੁਸੀਂ ਉੱਪਰ ਦੇਖੋ, ਕੈਮਰਾ ਘੁਮਾ ਸਕਦੇ ਹੋ, ਪਿੱਛੇ ਦੋ ਤਿੰਨ ਵਾਰੀ ਸ਼ੋਰਟ ਸਰਕਟ ਹੋਇਆ ਹੈ। ਪਰਸੋਂ ਸਾਡੇ ਪੜੋਸੀਆਂ ਦੀ ਐਲ ਸੀ ਡੀ ਸੜੀ ਹੈ, ਤੁਸੀਂ ਦੇਖ ਸਕਦੇ ਹੋ ਮੌਕਾ ਵੀ ਜਾ ਕੇ, ਉਹਨਾਂ ਦਾ ਇੱਕ ਫੈਨ ਚੱਲ ਗਿਆ। ਨਾਲ ਹੀ ਦੁਕਾਨ ਸੀ, ਉਹਨਾਂ ਦਾ ਵੀ ਇੱਕ ਸ਼ਟਰ ਹੋ ਗਿਆ ਹੈ। ਹੁਣ ਦੇਖੋ, ਨਿੱਕੇ ਨਿੱਕੇ ਬੱਚੇ ਨੇ ਘਰਾਂ 'ਚ, ਚੌਵੀ ਘੰਟੇ ਇੱਥੇ ਕੋਈ ਵੀ ਇਲੈਕਟ੍ਰੀਸ਼ਨ ਵਾਲਾ ਨਹੀਂ ਹੁੰਦਾ ਕਿ ਅਸੀਂ ਚੌਵੀ ਘੰਟੇ, ਕਈ ਵਾਰ ਬੰਦਾ ਵੀ ਘਰੇ ਨਹੀਂ ਹੁੰਦਾ, ਲੇਡੀਜ਼ ਨੇ, ਬੱਚੇ ਨੇ ਘਰੇ, ਅੱਗ ਲੱਗ ਜੇ ਲੇਡੀਜ਼ ਕੀ ਕਰੂਗੀ? ਹੋਣੀ ਚਾਹੀਦੀ ਇਹਦਾ ਸੁਧਾਰ ਕਿ ਨਹੀਂ ਹੋਣਾ ਚਾਹੀਦਾ? ਅਗਰ ਆਪਾਂ ਮੇਅਰ ਕਹਿ ਰਿਹਾ ਕਿ ਹਾਂ ਇੱਥੇ ਕੋਈ ਸਮੱਸਿਆ ਨਹੀਂ, ਉਹਨਾਂ ਨੂੰ ਆ ਕੇ ਚੈੱਕ ਕਰੋ ਨਾ ਵੀ ਸਾਡੀ ਸਮੱਸਿਆ ਤੇ ਹੈ ਕਿ ਨਹੀਂ ਹੈ।
ਅੱਛਾ, ਜਿਹੜੇ ਇੱਥੇ ਮੇਅਰ ਨੇ ਉਹ ਜਾਂ ਜਿਹੜੇ ਐਮਸੀ ਨੇ, ਉਹ ਇੱਥੇ ਆਉਂਦੇ ਨੇ, ਗੱਲਬਾਤ ਕਰਦੇ ਨੇ ਇਹਨਾਂ ਮੁੱਦਿਆਂ ਉੱਤੇ ਲੈ ਕੇ? ਇਹ ਮੇਅਰ ਸਾਹਿਬ ਆਉਂਦੇ, ਕਿਉਂਕਿ ਉਹ ਕਹਿੰਦੇ ਨੇ ਵੀ ਅਸੀਂ ਹਰ ਇੱਕ ਗੱਲ ਸੁਣਦੇ ਹਾਂ।
ਸਾਨੂੰ ਕਦੇ ਮਿਲਿਆ ਹੀ ਨਹੀਂ ਮੇਅਰ ਸਾਹਿਬ ਦਾ, ਸਾਨੂੰ ਪਤਾ ਹੀ ਨਹੀਂ ਕਿ ਕਿਹੜਾ ਤੇ ਕਿਹੜਾ ਨਹੀਂ, ਸਾਨੂੰ ਸ਼ਕਲ ਹੀ ਨਹੀਂ ਦਿਖੀ। ਠੀਕ ਹੈ, ਐਮਸੀ ਹੈ ਸਾਡਾ ਜਿਹੜਾ, ਐਵੇਂ ਕਿਵੇਂ ਮੈਂ ਉਹਨੇ ਇੱਕ ਦੋ ਵਾਰੀ ਸਾਡੀ ਗੱਲ ਸੁਣੀ ਹੈ, ਜੋ ਸੁਣਦਾ ਬੰਦਾ ਅਸੀਂ ਕਵਾਂਗੇ, ਉਹਨੇ ਇੱਕ ਦੋ ਵਾਰ ਸੁਣੀ ਹੈ, ਐਵੇਂ ਕਿ ਉਹਨੂੰ ਫੋਨ ਕਰੀਏ ਫੋਨ ਪਿਕ ਕਰਦਾ ਹੈ, ਜਿੰਨਾ ਕੋਲ ਦੇ। ਪਰ ਦਿੱਕਤ ਨਾ ਜਿਹੜੇ ਉੱਪਰ ਬੈਠੇ ਨੇ ਉਹ ਕੰਮ ਕਰਨਗੇ, ਮੇਨ ਤਾਂ ਉਹੀ ਹੈ ਨਾ। ਮੈਂ ਤਾਂ ਪਿੰਡ ਦਾ ਸਰਪੰਚ ਹਾਂ, ਮੈਂ ਤਾਂ ਸਾਈਨ ਕਰ ਦੇਣੇ, ਜੋ ਕੰਮ ਕਰਨਾ ਉੱਪਰ ਵਾਲਿਆਂ ਨੇ ਕਰਨਾ, ਪਰ ਜਦੋਂ ਉੱਪਰ ਵਾਲੇ ਨਹੀਂ ਕਰ ਰਹੇ ਤਾਂ ਇੱਕ ਮੇ ਉਹ ਵੀ ਕੀ ਕਰੇਗਾ, ਐਮਸੀ ਵੀ ਕੁਝ ਨਹੀਂ ਕਰ ਸਕਦਾ ਨਾ। ਮੇਨ ਪ੍ਰੋਬਲਮ ਤਾਂ ਇਹ ਹੈ ਨਾ ਕਿ ਇੱਥੇ ਬਹੁਤ ਪ੍ਰੋਬਲਮ ਨੇ, ਇੱਕ ਪ੍ਰੋਬਲਮ ਨਹੀਂ, ਬਹੁਤ ਜ਼ਿਆਦਾ ਪ੍ਰੋਬਲਮ। ਨਾਲੀ ਦੇਖੋ ਤੁਸੀਂ, ਕੋਈ ਵੀ ਨਾਲੀ ਪ੍ਰੋਪਰ ਨਹੀਂ ਬਣੀ ਹੋਈ, ਕੋਈ ਪਾਣੀ ਦਾ ਨਿਕਾਸ ਨਹੀਂ। ਇੱਥੇ ਬਾਰਿਸ਼ ਆ ਜਾਂਦੀ ਹੈ, ਦੋ ਇੱਥੇ ਕੀ ਪੈਦਲ ਕੀ ਬਾਈਕ ਤੇ ਵੀ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ। ਬੱਚਿਆਂ ਨੂੰ ਸਕੂਲ ਛੱਡਣ ਜਾਣਾ ਹੁੰਦਾ, ਪਹਿਲੇ ਤਾਂ ਉਹਨਾਂ ਨੂੰ ਹੋਰ ਯੂਨੀਫਾਰਮ ਪਹਿਨਾਓ ਜੀ, ਸਕੂਲ ਜਾ ਕੇ ਹੋਰ ਚੇਂਜ ਕਰੋ। ਇੱਕ ਲੇਡੀਜ਼ ਵਾਸਤੇ ਜਾਂ ਇੱਕ ਜੈਂਟਸ ਵਾਸਤੇ, ਇੱਕ ਬਜ਼ੁਰਗ ਹੈ, ਅਗਰ ਉਹਨੇ ਕਿਤੇ ਜਾਣਾ ਤਾਂ ਉਹ ਨਹੀਂ ਜਾ ਸਕਦਾ। ਬਾਰਿਸ਼ ਆ ਗਈ, ਸਵੇਰ ਤੋਂ ਦੋ ਘੰਟੇ ਬਾਰਿਸ਼ ਹੋ ਗਈ, ਤੁਸੀਂ ਇੱਥੋਂ ਚੱਲ ਹੀ ਨਹੀਂ ਸਕਦੇ।
ਅੱਛਾ, ਕਦੇ ਜਿਹੜੇ ਮਿਊਨਿਸਪਲ ਕੌਂਸਲਰ ਨੇ ਜਾਂ ਇੱਥੇ ਮੇਅਰ ਨੂੰ ਕੋਈ ਐਪਲੀਕੇਸ਼ਨ ਪਾਈ ਹੈ ਵੀ ਆਹ ਸਮੱਸਿਆਵਾਂ ਨੇ ਵੀ ਕਿਉਂ ਸਾਡੀ ਹੱਲ ਨਹੀਂ ਹੋ ਰਹੀਆਂ, ਤੇ ਰਿਪਲਾਈ ਕੀ ਕਰਦੇ ਨੇ? ਸਭ ਤੋਂ ਵੱਡੀ ਗੱਲ।
ਸਰ, ਅਸੀਂ ਪਾਣੀ ਵਾਸਤੇ ਪਿਛਲੀ ਗਰਮੀ ਵੀ ਬਹੁਤ ਜ਼ਿਆਦਾ ਅਸੀਂ ਸਟਰਗਲ ਕੀਤਾ ਹੈ, ਬਹੁਤ ਜ਼ਿਆਦਾ ਸਟਰਗਲ ਕੀਤਾ, ਈਵਨ ਕਿ ਲੇਡੀਜ਼ ਨੇ ਵੀ ਕੀਤਾ ਹੈ, ਮੈਂ ਵੀ। ਸਾਰੇ ਸਾਰਿਆਂ ਕੋਲ ਤੁਸੀਂ ਪੁੱਛੋ, ਅਸੀਂ ਖੁਦ ਗਏ ਹਾਂ, ਈਵਨ ਲਾਈਵ ਵੀ ਅਸੀਂ ਕਿਹਾ ਸੀ। ਉਹਨਾਂ ਨੇ ਕੀ ਕੀਤਾ, ਇੱਕ ਕੈਂਟਰ ਭੇਜਦਾ ਜੀ ਪਾਣੀ ਦਾ। ਤੁਸੀਂ ਦੇਖੋ, ਇੱਕ ਕੈਂਟਰ ਪੂਰੇ ਮੁਹੱਲੇ ਜਾਂ ਪੂਰੇ ਕਿੰਨੇ ਦਿਨ ਆਪਣੇ ਵਾਸਤੇ ਚੱਲੂਗਾ? ਉਸ ਤੋਂ ਬਾਅਦ ਜੀ ਉਹ ਕਹਿੰਦੇ, ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ ਹਰ ਇੱਕ ਮੋਟਰ ਤੇ ਇੱਕ ਮੋਟਰ ਤੁਸੀਂ ਸੁਪੀਰੀਅਰ ਮੋਟਰ ਰੱਖੋ, ਇੱਕ ਮੋਟਰ ਸੜਦੀ ਹੈ, ਦੂਜੀ ਮੋਟਰ ਜਿਹੜਾ ਕੱਢਣ ਦਾ ਬੰਦਾ ਪਾ ਕੇ ਉਹ ਚਲਾ ਜਾਏ, ਟਾਈਮ ਨਹੀਂ ਲੱਗਦਾ। ਅਗਰ ਇੱਕ ਮੋਟਰ ਮੈਂ ਕੱਢਾਂਗੀ, ਉਹਨੂੰ ਮੈਂ ਲੈ ਕੇ ਜਾਵਾਂਗੀ, ਮੈਨੂੰ ਦੋ ਤਿੰਨ ਦਿਨ ਉਹਨੂੰ ਰਿਪੇਅਰਿੰਗ ਕਰਨ ਤੇ ਲੱਗੂਗਾ, ਪਰ ਦੋ ਤਿੰਨ ਦਿਨ ਪਾਣੀ ਕਿੱਥੋਂ ਲੈ ਕੇ ਆਈਏ? ਨਾ ਇੱਥੇ ਪੰਪ ਹੈਂਡ ਨੇ, ਕੋਈ ਪ੍ਰੋਬਲਮ ਨਹੀਂ, ਪਰ ਇੱਕ ਦਿਨ ਤੇ ਕੋਈ ਕੋਈ ਕਿਚਨ ਦੇ ਕਿਚਨ ਦਾ ਕੰਮ ਪਾਣੀ ਬਿਨਾਂ ਨਹੀਂ ਕਰ ਸਕਦੇ। ਅੱਜ ਕੱਲ੍ਹ ਘਰ ਦੀ ਕੋਈ ਵੀ ਐਸਾ ਕੰਮ ਨਹੀਂ ਹੈ ਜਿਹੜਾ ਪਾਣੀ ਬਿਨਾਂ ਹੋ ਸਕਦਾ। ਤੇ ਸਭ ਤੋਂ ਮੇਨ ਪਾਣੀ ਦੀ ਪ੍ਰੋਬਲਮ। ਦੂਜੀ ਹੈ ਕਿ ਜਿਹੜੀ ਲਾਈਟਾਂ ਨੇ, ਇਹ ਬਹੁਤ ਜ਼ਿਆਦਾ ਸ਼ੋਰਟ ਸਰਕਲ ਹੋ ਰਿਹਾ। ਇੱਕ ਇੱਕ ਘਰ ਦੇ ਅੱਗੇ ਚਾਰ ਚਾਰ ਪੰਜ ਪੰਜ ਲਾਈਟਾਂ ਉਹ ਲੱਗੀਆਂ ਹੋਈਆਂ ਨੇ, ਇਹ ਸਾਰੀ ਇੱਕ ਮੋਟੀ ਲਾਈਟ ਪੈਣੀ ਚਾਹੀਦੀ ਹੈ।
ਅੱਛਾ, ਇਹਦੇ 'ਚ ਜਿਹੜੀ ਹਾਂ ਜਿਹੜੀ ਜਿਹੜੀ ਗਾਰਬੇਜ ਦੀ ਜਿਹੜੇ ਜ਼ਿਆਦਾ ਕੂੜੇ ਵਾਲੀ ਸਮੱਸਿਆ, ਉਹ ਇੱਥੇ ਹੈਗੀ ਹੈ, ਸਾਫ਼ ਸੂਫ ਹੋ ਜਾਂਦੇ ਨੇ
ਬਾਕੀ ਤੁਸੀਂ ਉਹਨਾਂ ਦਾ ਕੰਫਰਮ ਕਰੋ ਵੀਰ ਜੀ।
ਕਿਹੜੀ ਕੂੜਾ?
ਕੂੜਿਆਂ ਵਾਲੀ?
ਨਹੀਂ, ਕੋਈ ਕੂੜਾ ਉੱਥੇ ਗੇਰ ਦਿੰਦੇ ਦੁਕਾਨਾਂ ਮੂਹਰੇ, ਬੰਦੇ ਬੋਲਦੇ ਆ ਨਾ ਕੂੜੇ ਵਾਲਾ ਆਉਂਦਾ ਕੋਈ, ਨਾ ਕੋਈ ਚੱਕਦਾ ਏ, ਇੱਦਾਂ ਹੀ ਗੰਦ ਪੈਂਦਾ ਉਰੇ।
ਪਾਣੀ ਤੋਂ ਬਿਨਾਂ ਕਿੰਨੀ ਕੁ ਸਮੱਸਿਆ ਹੁੰਦੀ?
ਪਾਣੀ ਕੀ ਤਾਂ ਬਹੁਤ ਜ਼ਿਆਦਾ ਜੇ, ਆਪਣੀ ਮਰਜ਼ੀ ਨਾਲ ਪਾਣੀ ਛੱਡਦੇ ਆ, ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਵਜੇ ਲੱਗ ਜਾਗਦੇ ਅਸੀਂ, ਪਾਣੀ ਨਹੀਂ ਆਉਂਦਾ।
ਹੁਣ ਲਾਸਟ ਟਾਈਮ ਪਤਾ ਪਾਣੀ ਕਦੋਂ ਆਇਆ ਸੀਗਾ?
ਹੁਣ ਰਾਤ ਅਸੀਂ ਤੀ ਬਾਰਾਂ ਵਜੇ ਪਾਣੀ ਭਰਿਆ ਈ ਹੁਣ ਪਤਾ।
ਮੈਂ ਕਿ ਬਾਰਾਂ ਵਜੇ ਪਾਣੀ ਭਰਦੇ ਹੋ?
ਰਾਤ ਨੂੰ ਬਾਰਾਂ ਵਜੇ ਲੱਗ ਜਾਗਦੇ ਆ ਇੱਕ ਬੰਦਾ, ਇੱਕ ਬੰਦਾ ਭਰਦੇ ਆ। ਹਾਂ,
ਅਗਰ ਲਾਈਟ ਜਿਸ ਦਿਨ ਪਾਣੀ ਨਹੀਂ ਹੈ, ਤੁਸੀਂ ਲਾਈਵ ਡੈਮੋ ਵੀ ਦੇਖ ਸਕਦੇ ਹੋ ਕਿ ਸਾਰੀ ਲੇਡੀਜ਼ ਦੇਖ ਦੋ ਇਹਨੂੰ।
ਟੂਟੀਆਂ ਪਾਣੀ ਹੈ ਹੀ ਨਹੀਂ ਅਕਸਰ, ਐਕਚੁਅਲੀ ਹੁਣ ਹੈ ਵੀ ਨਹੀਂ।
ਮੇਨ ਉਹੀ ਪ੍ਰੋਬਲਮ ਹੈ ਨਾ, ਹੁਣ ਤਿੰਨ ਦਿਨ ਤੋਂ ਪਾਣੀ ਨਹੀਂ ਸੀ। ਰਾਤ ਇੱਕ ਦੂਜੇ ਨੂੰ ਪੜੋਸੀ, ਹਾਂਜੀ ਪਾਣੀ ਆਇਆ ਜੀ, ਦੂਜਾ ਉਹਨੂੰ ਦੂਸਰੇ ਲੇਡੀਜ਼ ਤਾਂ ਹੁਣ ਪੁੱਛਣਗੇ ਇੱਕ ਦੂਜੇ ਕੋਲ ਸਾਰੀ ਸਾਰੀ ਰਾਤ ਇੱਕ ਦੂਜੇ ਨੂੰ, ਪਾਣੀ ਆ ਗਿਆ ਜੀ, ਪਾਣੀ ਆ ਗਿਆ। ਤੁਸੀਂ ਦੇਖੋ ਕਿ ਪਾਣੀ ਬਿਨਾਂ ਤਾਂ ਦੇਖੋ ਬਿਲ ਬਹੁਤ ਵੱਡੀ ਸਮੱਸਿਆ ਇੱਥੇ, ਬਹੁਤ ਜ਼ਿਆਦਾ, ਤੇ ਸਾਡਾ ਇਸ ਸੁਣਵਾਈ ਹੋ ਹੀ ਨਹੀਂ ਰਹੀ। ਸਾਡੇ ਕਿ ਸਾਡੇ ਜਿਹੜੇ ਪੇਰੈਂਟਸ ਸੀ ਪਹਿਲਾਂ, ਉਹਨਾਂ ਦੀ ਵੀ ਲਾਈਫ ਐਦਾਂ ਹੀ ਚਲੀ ਗਈ ਹੈ ਪਾਣੀ ਭਰਦਿਆਂ ਦੀ। ਹੁਣ ਸਾਡੀ ਵੀ, ਮੈਨੂੰ ਆਉਣ ਲੱਗਦਾ ਕਿ ਸਾਡੇ ਬੱਚਿਆਂ ਦੀ ਵੀ ਲਾਈਫ ਐਦਾਂ ਹੀ ਜਾਣੀ ਹੈ, ਕਿਉਂਕਿ ਦੇਖੋ ਪਾਣੀ ਬਿਨਾਂ, ਕਹਿੰਦੇ ਨੇ ਪਾਣੀ ਬਿਨਾਂ ਜੀਵਨ ਨਹੀਂ ਹੈ, ਤੇ ਜੇ ਸਾਡੀ ਪਾਣੀ ਦੀ ਸਮੱਸਿਆ ਹੀ ਨਹੀਂ ਸੋਲਵ ਹੋਈ, ਫਿਰ ਸਾਡੇ ਇੰਨੇ ਵੋਟਾਂ ਪਾਉਣ ਦਾ ਕੀ ਫਾਇਦਾ ਹੈ? ਵੋਟਾਂ ਲੈਣੀਆਂ ਹੁੰਦੀਆਂ ਨੇ, ਇਹ ਕਰ ਦੇਂਗੇ, ਉਹ ਕਰ ਦੇਂਗੇ, ਇਹ ਕਰੇਂਗੇ, ਪਰ ਦੇਖਦਾ ਤਾਂ ਕੋਈ ਨਹੀਂ। ਉਸ ਦਿਨ ਤਾਂ ਬੜੇ ਹੱਥ ਜੋੜਦੇ ਆ, ਬਟ ਜਦੋਂ ਜ਼ਰੂਰਤ ਹੁੰਦੀ ਹੈ ਕੋਈ ਨਹੀਂ ਆਉਂਦਾ।
ਪਹਿਲਾਂ ਉਹ ਹੱਥ ਜੋੜਦੇ, ਫਿਰ ਸਾਡੇ ਹੱਥ ਜੜਾਉਂਦੇ ਆ ਉਹ, ਫਿਰ ਸਾਡੇ ਹੱਥ ਜੜਾਉਂਦੇ, ਪਹਿਲਾਂ ਆਪਣੇ ਜੋੜਦੇ ਆ ਉਹ।
ਇੱਧਰ ਬਾਈ ਜੀ ਵੀ ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਕਹਿੰਦੇ ਵੀ ਇੱਥੇ ਐਕਚੁਅਲ ਜੀ ਚੀਜ਼ਾਂ ਹੈਗੀਆਂ ਨੇ ਵੀ ਪਾਣੀ ਦੀ ਜ- ਪੀਣ ਦੀ ਵੀ ਪ੍ਰੋਬਲਮ ਹੈ।
ਹਾਂਜੀ, ਪਾਣੀ ਗੰਦਾ ਆਉਂਦਾ ਵੈਸੇ ਵੀ ਜੀ, ਪਾਣੀ ਦੀ ਪ੍ਰੋਬਲਮ ਹੈਗੀ ਆ, ਪਾਣੀ ਘੱਟ ਆਉਂਦਾ ਹੈ, ਪਾਣੀ ਗੰਦਾ ਵੀ ਆਉਂਦਾ ਹੈ ਜੀ। ਪਾਣੀ ਪੀਣ ਵਾਲਾ ਨੇ ਫਿਲਟਰ ਲਗਾਉਣਾ ਪੈਂਦਾ ਜੀ ਪਾਣੀ ਜੀ, ਤਾਂ ਪਾਣੀ ਸਹੀ ਆਉਂਦਾ ਜੀ। ਬਿਨਾਂ ਬਿਨਾਂ ਫਿਲਟਰ ਲਾਏ ਪਾਣੀ ਸਹੀ ਨਹੀਂ ਆਉਂਦਾ, ਪੀਣ ਯੋਗ ਨਹੀਂ ਹੈ ਜੀ।
ਤਾਂ ਅ, ਸਾਡੇ ਨਾਲ ਸੋਹਾਣੇ ਦੇ ਲੋਕ ਜਿਹੜੇ ਇੱਥੇ ਦੇ ਮੁਹੱਲਾ ਨਿਵਾਸੀ ਉਹ ਇਸ ਵਕਤ ਮੌਜੂਦ ਮੌਜੂਦ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਜਿਹੜੇ ਨੇ ਉਹ ਪੂਰੀ ਤਰ੍ਹਾਂ ਨਾਲ ਅ, ਪਰੇਸ਼ਾਨ ਨੇ। ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲੇ ਹੋਏ ਨੇ। ਅ, ਕਾਰਨ ਇਹ ਹੈ ਕਿ ਇਹਨਾਂ ਨੂੰ ਇਹ ਪਾਣੀ ਦੀ ਉਡੀਕ ਕਰ ਰਹੇ ਨੇ। ਹਾਲਾਂਕਿ ਇਹ ਉਹ ਪਾਣੀ ਜਿਸ ਦੇ ਉੱਤੇ ਦੁਨੀਆ ਪੂਰੀ ਨਿਰਭਰ ਹੈ, ਪਰ ਇਹ ਮੋਹਾਲੀ ਦੇ ਇੱਕ ਉਹ ਡਿਵੈਲਪ ਸਿਟੀ ਵਿੱਚੋਂ ਇਹ ਆਉਂਦਾ ਹੈ। ਮੋਹਾਲੀ ਇੱਕ ਉਹ ਜਿਹਨੂੰ ਕਹਿੰਦੇ ਇਨਫਰਾਸਟ੍ਰਕਚਰ ਦੇ ਨਾਮ ਜਿਹੜਾ ਮਸ਼ਹੂਰ ਹੈ, ਸਮਾਰਟ ਸਿਟੀ ਦੇ ਨਾਮ ਤੇ ਮਸ਼ਹੂਰ ਆ, ਪਰ ਇਸੀ ਮੋਹਾਲੀ ਦੇ ਵਿੱਚ ਲੋਕ ਜਿਹੜੇ ਨੇ ਅੱਜ ਬੂੰਦ ਬੂੰਦ ਤੋਂ ਤਰਸ ਰਹੇ ਨੇ। ਮੇਰੇ ਸਹਿਯੋਗੀ ਤੇਂਦਰਪਾਲ ਦੇ ਨਾਲ ਮੈਂ ਅਭਿਸ਼ੇਕ, on air ਮੋਹਾਲੀ।